ਔਰ ਕਾਂਗਰਸ ਪਾਰਟੀ ਨੇ ਤਹੱਈਆ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਕੀਮ Land Pooling Policy ਜਿਹੜੀ ਹੈ, ਇਹ ਕਿਸਾਨ ਵਿਰੋਧੀ ਪਾਲਿਸੀ ਹੈਗੀ ਹੈ, ਸਕੀਮ ਹੈਗੀ ਹੈ ਕਿ ਆਦਰਨੀਯ ਮੁੱਖ ਮੰਤਰੀ ਸਾਹਿਬ ਨੇ ਇਸ ਸਕੀਮ ਨੂੰ ਜਿਵੇਂ ਕਿਸਾਨਾਂ ਦਾ ਦਿਲ ਬਹਿਲਾਉਣ ਵਾਸਤੇ, ਜਿਵੇਂ ਅੱਜ ਕੱਲ੍ਹ ਮਸ਼ਹੂਰੀਆਂ ਕੱਢੀਆਂ ਜਾਂਦੀਆਂ ਕਿ ਇੱਕ ਨਾਲ ਇੱਕ ਫ੍ਰੀ, ਫਿਰ ਤੁਸੀਂ ਇਹ ਲਾਲਚ ਦੇ ਰਹੇ ਹੋ ਕਿ ਜਿੰਨਾ ਚਿਰ ਇਹ ਸਕੀਮ ਲਾਗੂ ਨਹੀਂ, ਕਿਸਾਨ ਆਪਣੀ ਖੇਤੀ ਕਰੇਗਾ ਤੇ ਨਾਲ ਕਿਸਾਨ ਨੂੰ 50,000 ਰੁਪਇਆ ਵੀ ਦਿੱਤਾ ਜਾਏਗਾ, ਕਿ ਸਰਕਾਰ ਦਾ ਪੈਸਾ ਨਾ ਲੱਗੇ ਤੇ Land Pooling Policy ਦੇ ਰਾਹੀਂ ਅਸੀਂ ਖਜ਼ਾਨਾ ਵੀ ਭਰ ਲਈਏ ਤੇ ਸਭ ਕੁਝ ਕੰਮ ਗੋਲਮਾਲ ਕਰ ਲਈਏ। ਉਸ ਕਿਸਾਨ ਨੂੰ ਦੁਬਾਰੇ ਉਹਦਾ CLU ਨਹੀਂ ਹੋਏਗਾ। ਤੁਹਾਨੂੰ ਕੀ ਪਤਾ ਨਹੀਂ ਹੋਏਗਾ? ਅਗਲੀ ਵਾਰੀ ਤੁਸੀਂ ਰਹੋਗੇ ਤਾਂ ਨਹੀਂ ਹੋਏਗਾ। ਔਰ ਜਿੱਥੇ ਜਿੱਥੇ ਲੈਂਡ ਐਕਵਾਇਰ ਹੋ ਰਹੀ ਹੈ, ਉੱਥੇ ਉੱਥੇ ਕਾਂਗਰਸ ਪਾਰਟੀ ਪ੍ਰਦਰਸ਼ਨ ਕਰਕੇ ਲੜਾਈ ਲੜੇਗੀ। ਕਿਸਾਨ ਦੀ ਜ਼ਮੀਨ ਜਾਣ ਨਹੀਂ ਦਿੱਤੀ ਜਾਏਗੀ।
D5 Channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। Land Pooling ਲੈ ਕੇ ਜਿੱਥੇ ਲਗਾਤਾਰ ਵਿਰੋਧੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਿਸਾਨ ਵੀ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਨੇ, ਉੱਥੇ ਹੀ ਰਾਜਾ ਵੜਿੰਗ, ਜੋ ਕਿ ਲੁਧਿਆਣੇ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅੱਜ ਮੈਂ ਪਾਰਲੀਮੈਂਟ ਦੇ ਵਿੱਚ ਸਮਾਂ ਮੰਗਿਆ ਸੀ, ਪਰ ਸਮਾਂ ਘੱਟ ਹੋਣ ਕਰਕੇ ਮੈਨੂੰ ਸਮਾਂ ਨਹੀਂ ਕਰ ਦਿੱਤਾ ਗਿਆ ਤੇ ਜਿਹਦੇ ਚੱਲਦੇ Land Pooling ਨੂੰ ਲੈ ਕੇ ਉਹਨੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੇ ਮੈਂ ਕਾਂਗਰਸ ਦੇ ਜ਼ਿਲ੍ਹਾ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਉਹ ਤਿਆਰੀ ਰੱਖਣ, ਅਸੀਂ ਜਲਦੀ ਡੇਟ ਦੇਵਾਂਗੇ ਤੇ ਅਸੀਂ ਜਿੱਥੇ ਜਿੱਥੇ Land Pooling ਦੀ ਸਕੀਮ ਲਾਗੂ ਹੋਏਗੀ, ਉਸ ਜਿਹੜਾ ਜ਼ਿਲ੍ਹਾ ਉਹਦੇ ਡੀਸੀਆਂ ਦਾ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ Land Pooling ਦੀ ਪਾਲਿਸੀ ਜਿਹੜੀ ਪੰਜਾਬ ਦੇ ਅੰਦਰ ਚੱਲ ਰਹੀ ਹੈ। ਅੱਜ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮੇਰਾ ਸਵਾਲ ਵੀ ਲੱਗਿਆ ਸੀਗਾ, ਲੇਕਿਨ ਹਾਊਸ ਅਡਜਰਨ ਹੋਣ ਦੇ ਕਾਰਨ ਉਹ ਜ਼ੀਰੋ ਆਰ ਦੇ ਵਿੱਚ ਮੈਂ ਬੋਲ ਨਹੀਂ ਸਕਿਆ। ਸੋ ਇਸ ਕਰਕੇ ਮੈਂ ਸੋਚਿਆ ਕਿ ਮੈਂ ਆਪਣੀ ਜਿਹੜੀ ਇਹ ਗੱਲ ਹੈ, ਉਹ ਇਸ ਵੀਡੀਓ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਜਾਣੂ ਕਰਾਵਾਂ। Land Pooling Policy ਤੇ ਨਿਰੰਤਰ ਅਸੀਂ ਧਰਨੇ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ ਔਰ ਕਾਂਗਰਸ ਪਾਰਟੀ ਨੇ ਤਹੱਈਆ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਕੀਮ Land Pooling Policy ਜਿਹੜੀ ਹੈ, ਇਹ ਕਿਸਾਨ ਵਿਰੋਧੀ ਪਾਲਿਸੀ ਹੈਗੀ ਹੈ, ਸਕੀਮ ਹੈਗੀ ਹੈ। ਇਹਦੀ ਮੁਖਾਲਫਤ ਜਾਂ ਇਹਦੀ ਲੜਾਈ ਪੰਜਾਬ ਦੀ ਕਾਂਗਰਸ ਆਉਣ ਵਾਲੇ ਦਿਨਾਂ 'ਚ ਲੜਦੀ ਰਹੇਗੀ ਔਰ ਅਸੀਂ ਕਿਸਾਨ ਦੇ ਨਾਲ ਖੜੇ ਰਵਾਂਗੇ ਔਰ ਬਿਲਕੁਲ ਕਿਸਾਨ ਦੀ ਜ਼ਮੀਨ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੈਣ ਦਿਆਂਗੇ। ਲੇਕਿਨ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਆਦਰਨੀਯ ਮੁੱਖ ਮੰਤਰੀ ਸਾਹਿਬ ਨੇ ਇਸ ਸਕੀਮ ਨੂੰ ਜਿਵੇਂ ਕਿਸਾਨਾਂ ਦਾ ਦਿਲ ਬਹਿਲਾਉਣ ਵਾਸਤੇ, ਜਿਵੇਂ ਅੱਜ ਕੱਲ੍ਹ ਮਸ਼ਹੂਰੀਆਂ ਕੱਢੀਆਂ ਜਾਂਦੀਆਂ ਕਿ ਇੱਕ ਨਾਲ ਇੱਕ ਫ੍ਰੀ, ਇਹਦੇ ਤੇ 50% ਡਿਸਕਾਊਂਟ, ਉਸੇ ਤਰ੍ਹਾਂ ਦਾ ਲਾਲਚ ਪੰਜਾਬ ਦੇ ਕਿਸਾਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਇਹ ਪਾਲਿਸੀ ਬੜੀ ਵਧੀਆ ਹੈ, ਇਹ ਤੁਹਾਨੂੰ ਫਾਇਦਾ ਪਹੁੰਚਾਏਗੀ, ਤੁਹਾਡੇ ਪਲਾਟ ਕਈ ਗੁਣਾ ਹੋ ਜਾਣਗੇ, ਕਿੰਨੇ ਦੇ ਹੋ ਜਾਣਗੇ। ਸੋ ਮੈਂ ਮਾਨ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਹਾਂ, ਪਹਿਲਾਂ ਤਾਂ ਤੁਸੀਂ ਉਹਦਾ ਜਿਹੜਾ ਪਲਾਟ ਹੈ, ਕਿਉਂਕਿ ਤੁਸੀਂ 1000 ਗਜ ਹੀ ਦੇ ਰਹੇ ਹੋ ਉਹਨਾਂ ਨੂੰ, ਤੇ ਜਦ ਕਿ ਉਹਦਾ ਇੱਕ ਕਿੱਲਾ ਲੈ ਰਹੇ ਹੋ ਤੇ ਦੇ ਰਹੇ ਹੋ 1000 ਗਜ, ਫਿਰ ਕਮਰਸ਼ੀਅਲ ਪਲਾਟ ਦੀ ਕੀਮਤ ਬਾਰੇ ਦੱਸਿਆ ਤੁਸੀਂ। ਕਿਉਂ ਨਾ ਕਿਸਾਨ ਆਪਣੇ ਕੋਲੇ ਇੱਕ ਕਿੱਲਾ ਹੀ ਰੱਖੇ, ਤਾਂ ਜਦੋਂ ਨੂੰ ਕੀਮਤ ਵਧੇਗੀ ਉਹ ਕਿਸਾਨ ਦਾ ਕਿੱਲਾ ਹੀ ਉਹਨੂੰ ਲਾਹਾ ਦੇਵੇ, ਫਾਇਦਾ ਦੇਵੇ। ਸੋ ਆਦਰਨੀਆ ਮੁੱਖ ਮੰਤਰੀ ਸਾਹਿਬ, ਤੁਸੀਂ 25% ਹੀ ਦੇ ਰਹੇ ਹੋ ਪਹਿਲਾਂ ਹੀ। 8 ਕਨਾਲਾਂ ਦਾ ਕਿੱਲਾ ਹੁੰਦਾ, ਉਹਦੇ ਵਿੱਚੋਂ ਤੁਸੀਂ 1000 ਗਜ਼ ਦਾ ਕੇਵਲ ਪਲਾਟ ਤੁਸੀਂ ਰੈਜ਼ੀਡੈਂਸ਼ੀਅਲ ਦੇ ਰਹੇ ਹੋ ਤੇ 200 ਗਜ਼ ਤੁਸੀਂ ਕਮਰਸ਼ੀਅਲ ਦੇ ਰਹੇ ਹੋ। ਹੋ ਸਕਦਾ ਹੈ ਕਿ ਕਿਸਾਨ ਦਾ ਕਿੱਲਾ ਜਿਹੜਾ ਉਹ ਸੜਕ ਤੇ ਹੋਵੇ, ਉਹ ਸਾਰੇ ਦਾ ਸਾਰਾ ਆਉਣ ਵਾਲੇ ਸਮੇਂ 'ਚ ਹੀ ਕਮਰਸ਼ੀਅਲ ਹੋ ਜਾਏ। ਫਿਰ ਤੁਸੀਂ ਇਹ ਲਾਲਚ ਦੇ ਰਹੇ ਹੋ ਕਿ ਜਿੰਨਾ ਚਿਰ ਇਹ ਸਕੀਮ ਲਾਗੂ ਨਹੀਂ, ਕਿਸਾਨ ਆਪਣੀ ਖੇਤੀ ਕਰੇਗਾ ਤੇ ਨਾਲ ਕਿਸਾਨ ਨੂੰ 50,000 ਰੁਪਇਆ ਵੀ ਦਿੱਤਾ ਜਾਏਗਾ। ਇਹ ਲਾਲਚ ਹੈ, ਜਿਵੇਂ ਕਿ ਫਲਾਣੇ ਏਸੀ ਨਾਲ ਫਲਾਨੀ ਚੀਜ਼ ਫ੍ਰੀ। ਜਿਸ ਕੰਪਨੀ ਚੱਲ ਨਾ ਰਹੀ ਹੋਵੇ, ਉਸ ਕੰਪਨੀ ਨੂੰ ਚਲਾਉਣ ਵਾਸਤੇ ਜਿਹੜੇ ਉਹਨਾਂ ਦੇ ਵੱਡੇ ਵੱਡੇ ਆਫੀਸਰਸ ਹੁੰਦੇ ਨੇ, ਉਹ ਸਕੀਮਸ ਬਣਾਉਂਦੇ ਨੇ, ਐਡਵਰਟਾਈਜ਼ਮੈਂਟ ਸਕੀਮਸ, ਕਿ ਇਹਦੇ ਨਾਲ ਆਹ ਚੀਜ਼ ਫ੍ਰੀ ਹੈ। ਉਦਾਂ ਦਾ ਤੁਸੀਂ ਕੰਮ ਕਰ ਰਹੇ ਹੋ, ਪਹਿਲਾਂ ਕਦੇ ਨਹੀਂ ਹੋਇਆ। ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਜਿੱਦੇ ਡਿਵੈਲਪਮੈਂਟ ਸ਼ੁਰੂ ਹੋ ਜਾਏਗੀ, ਅਸੀਂ ਕਿਸਾਨ ਨੂੰ ਲੱਖ ਰੁਪਇਆ ਦੇਵਾਂਗੇ, ਤੇ ਜਿੰਨਾ ਚਿਰ ਉਹਨੂੰ ਪੋਜੀਸ਼ਨ ਨਹੀਂ ਮਿਲ ਜਾਂਦਾ। ਹਜੇ ਤਾਂ 1.5 ਸਾਲ ਤੁਹਾਡੀ ਸਰਕਾਰ ਦਾ ਜਨਾਬ, ਕਿਹੜਾ ਰਾਜਾ ਹੋਊਗਾ, ਕਿਹਦੀ ਪ੍ਰਜਾ ਹੋਏਗੀ, ਕੌਣ ਲੱਖ ਰੁਪਇਆ ਦੇਗਾ, ਕੌਣ 50,000 ਦੇਗਾ? ਸਰਕਾਰ ਨਾ ਵੀ ਦੇਵੇ, ਇਸ ਗੱਲ ਦਾ ਕੋਈ ਐਫੀਡੇਵਿਟ ਹੈ? ਸਰਕਾਰ ਕਹਿ ਰਹੀ ਸਰਕਾਰ ਦੇ ਖਜ਼ਾਨੇ 'ਚ ਪੈਸੇ ਨਹੀਂ ਹੈ, ਤੁਹਾਡੇ ਪੈਸੇ ਚੱਲ ਰਹੇ ਨੇ। ਸਰਕਾਰ ਮੁਆਵਜ਼ਾ ਤਾਂ ਦੇ ਨਹੀਂ ਸਕਦੀ, ਸਰਕਾਰ ਜ਼ਮੀਨ ਅਕਵਾਇਰ ਕਰਕੇ ਤਾਂ ਪੈਸੇ ਦੇ ਨਹੀਂ ਸਕਦੇ। Land Pooling ਪਾਲਿਸੀ ਚੇਸ ਕਰਕੇ ਆਏ ਹੋ ਕਿ ਸਰਕਾਰ ਦਾ ਪੈਸਾ ਨਾ ਲੱਗੇ, ਤੇ Land Pooling ਪਾਲਿਸੀ ਦੇ ਰਾਹੀਂ ਅਸੀਂ ਖਜ਼ਾਨਾ ਵੀ ਭਰ ਲਈਏ ਤੇ ਸਭ ਕੁਝ ਕੰਮ ਗੋਲਮਾਲ ਕਰ ਲਈਏ। ਸੋ ਕਹਿਣ ਦਾ ਮਤਲਬ ਹੈ, ਅਕਵਾਇਰ ਤਾਂ ਤੁਸੀਂ ਕਰ ਨਹੀਂ ਸਕਦੇ, ਉਹਦੇ ਪੈਸੇ ਤਾਂ ਦਿੱਤੇ ਨਹੀਂ ਜਾਂਦੇ। ਇਹੋ ਜਿਹੀਆਂ ਸਕੀਮਾਂ ਤੁਸੀਂ ਕਿਸਾਨ ਨੂੰ ਦੇ ਰਹੇ, ਫਿਰ ਤੁਸੀਂ ਡਰਾ ਵੀ ਰਹੇ ਹੋ ਕਿ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਜ਼ਮੀਨ ਨਾ ਦਿੱਤੀ, ਉਸ ਕਿਸਾਨ ਨੂੰ ਦੁਬਾਰੇ ਉਹਦਾ CLU ਨਹੀਂ ਹੋਏਗਾ। ਤੁਹਾਨੂੰ ਕੀ ਪਤਾ ਨਹੀਂ ਹੋਏਗਾ? ਅਗਲੀ ਵਾਰੀ ਤੁਸੀਂ ਰਹੋਗੇ ਤਾਂ ਨਹੀਂ ਹੋਏਗਾ। ਕੋਈ ਵੀ ਨਵੀਂ ਸਰਕਾਰ ਆਏਗੀ, ਜੇ ਕਾਂਗਰਸ ਆਈ ਤਾਂ ਉਹਨਾਂ ਦਾ CLU ਹੋਏਗਾ। ਕਿਉਂ ਨਹੀਂ ਹੋਏਗਾ?
ਕਿਉਂਕਿ ਸਰਕਾਰ ਤੁਹਾਡਾ ਜਿਹੜਾ ਕਾਨੂੰਨ ਹੈ ਗਲਤ ਬਣਾਇਆ ਹੋਇਆ, ਉਹਦੇ ਵਿੱਚ ਪਰਿਵਰਤਨ ਲੈ ਕੇ ਆਏਗੀ ਤੇ ਉਹਨੂੰ ਬਦਲੇਗੀ। ਸੋ ਇਹ ਸਾਰੀਆਂ ਜਿਹੜੀਆਂ ਤੁਸੀਂ ਦਿਲ ਬਹਿਲਾਉਣ ਵਾਲੀਆਂ ਗੱਲਾਂ ਦੱਸ ਰਹੇ ਹੋ, ਇਹ ਸਭ ਝੂਠੀਆਂ ਨੇ, ਕਿਉਂਕਿ ਜਿਹੜਾ ਕਿੱਲਾ ਅਸੀਂ ਕਹਿੰਦੇ ਹਾਂ ਕਿ ਜਿਹੜਾ ਪਿੰਡਾਂ ਦੇ ਵਿੱਚ ਰੂਰਲ ਹੈ ਜਿਹੜੀ, ਜੇ ਬੰਦੇ ਦਾ ਕਰੋੜ ਰੁਪਏ ਦਾ ਕਿੱਲਾ ਹੈ ਤੇ ਉਹਦਾ ਬਣਦਾ ਹੀ 3 ਕਰੋੜ ਰੁਪਏ ਹੈ, ਕਿਉਂਕਿ ਜਿਹੜਾ ਲੈਂਡ ਐਕੁਜੀਸ਼ਨ ਬਿੱਲ ਆਇਆ ਸੀਗਾ 2013 ਦੇ ਵਿੱਚ, ਉਹਦੇ ਚ ਸਿੱਧਾ ਸਿੱਧਾ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ, ਯੂਪੀਏ ਦੀ ਸਰਕਾਰ ਨੇ, ਰਾਹੁਲ ਗਾਂਧੀ ਜੀ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਕਿਸਾਨ ਨੂੰ 3 ਗੁਣਾ ਪੈਸੇ ਦੇਣੇ ਪੈਣਗੇ, 80% ਪਿੰਡ ਦੇ ਲੋਕਾਂ ਦੀ ਸਹਿਮਤੀ ਲੈਣੀ ਪਏਗੀ, ਤੇ ਜੇ ਸਰਕਾਰ ਉਹ ਕੰਮ ਪੂਰਾ ਨਹੀਂ ਕਰਦੀ ਜਿਹਦੇ ਵਾਸਤੇ ਜ਼ਮੀਨ ਅਕਵਾਇਰ ਕੀਤੀ ਹੈ, ਤਾਂ ਸਰਕਾਰ ਨੂੰ 5 ਸਾਲਾਂ ਬਾਅਦ ਜ਼ਮੀਨ ਕਿਸਾਨ ਨੂੰ ਵਾਪਸ ਦੇਣੀ ਪਏਗੀ। ਸੋ ਕਹਿਣ ਦਾ ਮਤਲਬ ਇਹ ਲੋਕਾਂ ਨੂੰ ਤੁਸੀਂ ਆਲਰੇਡੀ 3 ਕਰੋੜ, ਉਹਦੇ ਚੋਂ ਤੁਸੀਂ ਕਹਿ ਰਹੇ ਹੋ 1000 ਗਜ ਲੈ ਲਓ, 3 ਕਰੋੜ ਦਾ ਤਾਂ ਕਿੱਲਾ ਅੱਜ ਹੀ ਹੋ ਗਿਆ। ਉਦਾਹਰਨ ਦੇ ਤੌਰ ਤੇ ਜੇ ਕਰੋੜ ਦਾ ਕਿੱਲਾ ਹੈ, 3 ਗੁਣਾ ਪੈਸੇ ਦੇਣੇ ਪੈਣੇ ਹੈ, ਤਾਂ ਤੁਸੀਂ ਉਹਨੂੰ 1000 ਗਜ ਦੇ ਰਹੇ ਹੋ, 25% ਹੀ ਦੇ ਰਹੇ ਹੋ ਅੱਜ ਤਾਂ। ਸੋ ਕਹਿਣ ਦਾ ਮਤਲਬ ਲੋਕਾਂ ਨੂੰ ਬੇਵਕੂਫ ਨਾ ਬਣਾਓ। ਜੇ ਐਕਵਾਇਰ ਕਰਦੇ ਫਿਰ ਵੀ ਵਿਚਾਰ ਕਰ ਸਕਦੇ ਸੀ ਵੀ ਸਾਰਾ ਕਿੱਲਾ ਲੈ ਲਿਆ, ਅਗਲਾ ਕਿਸਾਨ ਜਾ ਕੇ ਕਿਤੇ ਹੋਰ ਜ਼ਮੀਨ ਲਏਗਾ, ਉਹਦੀ ਜ਼ਮੀਨ ਹੋਰ ਅੱਗੇ ਮਹਿੰਗੀ ਹੋਏਗੀ। ਸੋ ਜੇ 5 ਸਾਲਾਂ ਨੂੰ, 7 ਸਾਲਾਂ ਨੂੰ ਤੁਸੀਂ ਇਹ ਪ੍ਰੋਜੈਕਟ ਪੂਰਾ ਕਰੋਗੇ, ਪਤਾ ਨਹੀਂ ਇਹ ਹੋਏਗਾ ਵੀ ਕਿ ਨਹੀਂ ਹੋਏਗਾ ਪੂਰਾ, ਅਗਲੀ ਸਰਕਾਰ ਕਿਵੇਂ ਕਰੇਗੀ। ਫਿਰ ਡਿਮਾਂਡ ਤਾਂ ਕਿਸੇ ਦੀ ਹੈ ਨਹੀਂ, ਨਾ ਤਾਂ ਤੁਸੀਂ ਸਰਵੇ ਕਰਾਇਆ ਕੋਈ ਕਿ ਕੋਈ ਇਹਦੀ ਡਿਮਾਂਡ ਹੈਗੀ ਹੈ, ਨਹੀਂ, ਕਿਸੇ ਨੇ ਡਿਮਾਂਡ ਨਹੀਂ ਵੀ। ਤੁਸੀਂ 50,000 ਏਕੜ ਐਕਵਾਇਰ ਕਰਨ ਦੀ ਸਕੀਮ ਬਣਾ ਲਈ, 25,000 ਕੱਲਾ ਲੁਧਿਆਣੇ ਦਾ ਕਰ ਰਹੇ ਹੋ। ਹੋਰ ਜਿਹੜੀ ਲੈਂਡ ਐਕੁਜੀਸ਼ਨਸ ਹੋਈਆਂ ਸਨ, ਹਜੇ ਤੱਕ ਮੋਹਾਲੀ ਦੇ ਅੰਦਰ Land Pooling ਦੇ ਰਾਹੀਂ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਲਈਆਂ ਸੀ, ਉਹਨਾਂ ਨੂੰ ਪੋਜੈਸ਼ਨ ਨਹੀਂ ਮਿਲੇ ਭਾਈ ਸਾਹਿਬ। ਉਹ ਲੈਟਰ ਆਫ ਕੰਸੈਂਟ ਤੇ ਕੰਟੈਂਟ ਉਹੀ ਲਈ ਫਿਰਦੇ ਆ। ਸੋ ਮੇਰੀ ਇਹ ਬੇਨਤੀ ਹੈ ਕਿ Land Pooling ਪਾਲਿਸੀ ਦੇ ਬਾਰੇ ਆਪਣੀਆਂ ਸਕੀਮਾਂ, ਫੇਲ ਸਕੀਮਾਂ ਦੇਣੀਆਂ ਬੰਦ ਕਰੋ। ਇਹ ਤੁਹਾਡੀਆਂ ਫੇਲ ਸਕੀਮਾਂ 'ਚ ਕੋਈ ਆਉਣ ਵਾਲਾ ਨਹੀਂ ਔਰ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਆਉਣ ਵਾਲੇ ਦਿਨਾਂ 'ਚ ਮੈਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਡੇਟ ਤੁਹਾਨੂੰ ਨਿਸ਼ਚਿਤ ਕਰਕੇ ਦੱਸ ਦਿੱਤੀ ਜਾਵੇਗੀ ਜਲਦੀ। ਟਰੈਕਟਰਾਂ ਦੇ ਨਾਲ ਡੀਸੀ ਦਫ਼ਤਰਾਂ ਦਾ ਘਿਰਾਓ ਕਰਨ ਦੀ ਤਿਆਰੀ ਕਰੋ। ਜਲਦੀ ਤੁਹਾਨੂੰ ਇਹਦੇ ਬਾਰੇ ਤਰੀਕ ਫਾਈਨਲ ਕਰਕੇ ਇੱਕ ਅੱਧੇ ਦਿਨ ਚ ਦੱਸ ਦਿੱਤੀ ਜਾਏਗੀ। ਔਰ ਜਿੱਥੇ ਜਿੱਥੇ ਲੈਂਡ ਐਕਵਾਇਰ ਹੋ ਰਹੀ ਹੈ, ਉੱਥੇ ਉੱਥੇ ਕਾਂਗਰਸ ਪਾਰਟੀ ਪ੍ਰਦਰਸ਼ਨ ਕਰਕੇ ਲੜਾਈ ਲੜੇਗੀ, ਕਿਸਾਨ ਦੀ ਜ਼ਮੀਨ ਜਾਣ ਨਹੀਂ ਦਿੱਤੀ ਜਾਏਗੀ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ, ਆਪਣੀ ਇਸ ਸਕੀਮ ਨੂੰ, ਆਪਣੀ ਇਸ ਬੋਗਸ ਸਕੀਮ ਨੂੰ ਆਦਰਨੀय ਮਾਨ ਸਾਹਿਬ ਬੰਦ ਕਰਕੇ ਇਹਦੇ ਤੇ ਵਿਚਾਰੋ ਤੇ ਰੋਲ ਬੈਕ, ਯਾਨੀ ਕਿ ਪਿੱਛੇ ਹਟ ਜਾਓ ਤੇ ਕਹੋ ਕਿ ਅਸੀਂ ਗਲਤ ਸਕੀਮ ਲਾਗੂ ਕਰਨ ਲੱਗੇ ਸੀ, ਸਾਡੀਆਂ ਅੱਖਾਂ ਖੁੱਲ ਗਈਆਂ, ਸੋ ਹੁਣ ਇਹ ਸਕੀਮ ਬੰਦ ਕਰ ਦਿੱਤੀ ਗਈ। ਪੰਜਾਬ ਨੂੰ ਮਾਰੋ ਨਾ, ਪੰਜਾਬ ਖੇਤੀਬਾੜੀ ਸੂਬਾ ਹੈ, ਖੇਤੀ ਪ੍ਰਧਾਨ ਸੂਬਾ ਹੈ। 80,000 ਕਰੋੜ ਰੁਪਇਆ ਸੈਂਟਰਲ ਪੂਲ ਚੋਂ ਪੰਜਾਬ ਚ ਆ ਜਾਂਦਾ, ਜਿਹਦੇ ਨਾਲ ਪੰਜਾਬ ਦੀ ਇਕਨੋਮੀ ਚੱਲਦੀ ਹੈ। ਜੇ ਖੇਤੀ ਪ੍ਰਧਾਨ ਸੂਬਾ ਨਹੀਂ ਰਹੇਗਾ, ਪੰਜਾਬ ਦੀ ਇਕਨੋਮੀ ਮਰ ਜਾਏਗੀ, ਪੰਜਾਬ ਦਾ ਵਪਾਰ ਡੁੱਬ ਜਾਏਗਾ। ਜਦੋਂ 80 ਕਰੋੜ ਰੁਪਇਆ ਬਾਜ਼ਾਰਾਂ ਚ ਆਉਂਦਾ ਹੈ ਤਾਂ ਹਰ ਘਰ ਤੇ ਹਰ ਬਾਜ਼ਾਰ ਦੇ ਵਿੱਚ ਰੌਣਕਾਂ ਲੱਗਦੀਆਂ। ਤੁਹਾਡੇ ਆਪਣੇ ਤਰਕ ਹੈ ਮਹਾਰਾਜ, ਤੁਸੀਂ ਕਹਿ ਰਹੇ ਹੋ ਅਸੀਂ ਜ਼ਮੀਨ ਘੱਟ ਦੀ ਗੱਲ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਭਾਈ ਪ੍ਰੋਡਕਸ਼ਨ ਵੱਧ ਗਈ ਹੈ ਝੋਨੇ ਤੇ ਕਣਕ ਦੀ। ਲੋਕਾਂ ਨੂੰ ਕਿਉਂ ਬੇਵਕੂਫ ਬਣਾ ਰਹੇ ਹੋ? ਇਹ ਤਾਂ ਦੱਸੋ ਵੀ ਕਿਵੇਂ ਵਧੀ ਝੋਨੇ ਤੇ ਕਣਕ ਦੀ ਪ੍ਰੋਡਕਸ਼ਨ, ਕਿਵੇਂ ਆਇਆ ਜ਼ਿਆਦਾ ਮਾਤਰਾ ਚੋਰੀ ਵੱਧ ਜਾਂਦਾ? ਉਹਦਾ ਕਾਰਨ ਇਹ ਹੈ, ਤੁਸੀਂ ਇਹ ਨਹੀਂ ਦੱਸਿਆ ਕਿ ਨਰਮਾ ਲੱਗਣਾ ਬੰਦ ਹੋ ਗਿਆ, ਹੁਣ ਨਰਮੇ ਵਾਲੀ ਵੀ ਜ਼ਮੀਨ ਝੋਨੇ ਤੇ ਕਣਕ ਦੇ ਵਿੱਚ ਲੋਕ ਇਸਤੇਮਾਲ ਕਰਨ ਲੱਗ ਪਏ। ਤੁਸੀਂ ਇਹ ਨਹੀਂ ਦੱਸਿਆ ਕਿ ਗੰਨਾ ਘੱਟ ਲਾਉਣਾ ਲੋਕਾਂ ਨੇ ਬੰਦ ਕਰਤਾ, ਇਸ ਕਰਕੇ ਜਿਹੜਾ ਗੰਨੇ ਲਾਉਂਦੇ ਸੀ ਹੁਣ ਲੋਕ ਉਹ ਵੀ ਕਣਕ ਝੋਨੇ ਤੇ ਸ਼ਿਫਟ ਹੋ ਗਏ, ਇਸ ਕਰਕੇ ਪੈਦਾਵਾਰ ਵੱਧ ਗਈ ਹੈ। ਅੱਛਾ, 25-25 ਹਜ਼ਾਰ, 50-50 ਹਜ਼ਾਰ ਕਿੱਲਾ ਤੁਸੀਂ ਐਕਵਾਇਰ ਕਰ ਲਓ ਤੇ ਪੈਦਾਵਾਰ ਵੱਧ ਜੇ। ਕਿਆ ਬੇਸਿਕਲੀ ਆਈਡੀਆ ਦਿੱਤਾ ਤੁਸੀਂ ਮਹਾਰਾਜ? ਇਦਾਂ ਤਾਂ ਤੁਸੀਂ ਸਰਕਾਰ ਬਣਾਈ, ਝਾਂਸੇ ਦੇ ਦੇ ਕੇ, ਝਾਂਸੇ ਦੇ ਦੇ ਕੇ, ਬੇਵਕੂਫ ਬਣਾ ਬਣਾ ਕੇ, ਸਕੀਮਾਂ ਘੜ ਘੜ ਕੇ, ਲੋਕਾਂ ਨੂੰ ਨਵੀਆਂ ਗੱਲਾਂ ਸੁਣਾ ਕੇ। ਹੁਣ ਤੁਹਾਡੀਆਂ ਗੱਲਾਂ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਆਉਣਗੇ। ਔਰ ਪੰਜਾਬ ਦੇ ਕਿਸਾਨ ਨੂੰ ਕਹਿਣਾ ਚਾਹੁੰਦਾ, ਡਰਨ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਹੈ ਔਰ ਬਿਲਕੁਲ ਤੁਹਾਡੇ ਨਾਲ ਖੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਜਿੱਦਾਂ ਕਿ Land Pooling ਨੂੰ ਲੈ ਕੇ ਰਾਜਾ ਵੜਿੰਗ ਵੱਲੋਂ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ। ਉਹਨਾਂ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੇ ਵੇਖਣਾ ਹੋਵੇਗਾ, ਪੰਜਾਬ ਸਰਕਾਰ ਤਾਂ ਲੱਗੀ ਹੋਈ ਹੈ ਕਿਸਾਨਾਂ ਨੂੰ ਮਨਾਉਣ ਦੇ ਉੱਤੇ ਵੀ ਤੁਹਾਨੂੰ Land Pooling ਦੇ ਕਾਫੀ ਫਾਇਦੇ ਹੋਣਗੇ, ਪਰ ਵਿਰੋਧੀ ਲਗਾਤਾਰ ਕਹਿ ਰਹੇ ਨੇ ਤੁਹਾਡੇ ਤੋਂ Land Pooling ਮੰਗੀ ਕਿਹਨੇ ਹੈ, ਤੁਸੀਂ ਧੱਕੇ ਨਾਲ ਕਿਉਂ ਲਾਗੂ ਕਰ ਰਹੇ ਹੋ? ਹੁਣ ਵੇਖਣਾ ਹੋਵੇਗਾ ਪੰਜਾਬ ਸਰਕਾਰ Land Pooling ਲੈ ਕੇ ਅੱਗੇ ਕੀ ਮਤਾ ਲੈ ਕੇ ਆਂਦੀ ਹੈ ਜਾਂ ਵਾਪਸ ਫੈਸਲਾ ਲੈਂਦੀ ਹੈ ਜਾਂ ਇਸੇ ਤਰੀਕੇ ਨਾਲ ਚੱਲਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।